ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ ਪਲੱਸ ਕੱਲ੍ਹ ਦੇ, ਯਾਨੀ ਕਿ ਅਗਲੇ ਅਠਤਾਲੀ ਘੰਟਿਆਂ ਦੇ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਔਰ ਮੀਂਹ ਦੇ ਆਸਾਰ ਕਿੰਨੇ ਕੁ ਨੇ, ਇਹ ਅਪਡੇਟ ਤੁਹਾਨੂੰ ਦੇਣੀ ਹੈ। ਤੀਹ ਤਰੀਕ ਹੈ ਜੀ ਅੱਜ, ਸਵੇਰ ਦੇ ਲਗਭਗ ਸਾਢੇ ਸੱਤ ਪੌਣੇ ਅੱਠ ਦਾ ਟਾਈਮ ਹੋ ਚੱਲਿਆ ਔਰ ਸਵੇਰ ਦਾ ਟਾਈਮ ਹੈ ਅਤੇ ਸਵੇਰ ਤੋਂ ਹੀ ਪੰਜਾਬ ਦੇ ਵਿੱਚ ਮੌਸਮ ਨੇ ਕਰਵਟ ਲੈ ਲਈ ਹੈ ਅਤੇ ਮੀਂਹ ਜਿਹੜੇ ਨੇ ਲਗਾਤਾਰ ਜਾਰੀ ਨੇ। ਜੇਕਰ ਆਪਾਂ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖਦੇ ਹਾਂ, ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਕਿ ਜਿਹੜੀ ਬੱਦਲਵਾਈ ਦੇ ਨਾਲ ਪੱਛਮੀ ਸਿਸਟਮ ਦੀ ਮੌਜੂਦਗੀ ਹੈ ਉਹ ਹੁਣ ਸ਼ੁਰੂ ਹੋ ਚੁੱਕੀ ਹੈ ਪੰਜਾਬ ਅਤੇ ਰਾਜਸਥਾਨ ਦੇ ਬਹੁਤੇ ਭਾਗਾਂ ਦੇ ਵਿੱਚ। ਹਰਿਆਣਾ ਦੇ ਵੀ ਕੁਛ ਭਾਗਾਂ ਦੇ ਵਿੱਚ ਇਸ ਵੇਲੇ ਕਣੀਆਂ ਡਿੱਗ ਰਹੀਆਂ ਨੇ। ਜੇਕਰ ਗੱਲ ਪੰਜਾਬ ਦੀ ਕੀਤੀ ਜਾਵੇ ਤਾਂ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਮਾਨਸਾ, ਦੁਆਬੇ ਦੇ ਖੇਤਰ ਜੀ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ ਔਰ ਨਾਲ ਲੱਗਦੇ ਜਿੰਨੇ ਵੀ ਹਲਕੇ ਆ, ਰੋਪੜ, ਮੋਹਾਲੀ, ਚੰਡੀਗੜ੍ਹ, ਇਹਨਾਂ ਖੇਤਰਾਂ ਦੇ ਵਿੱਚ ਅਤੇ ਪਠਾਨਕੋਟ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪੂਰਬੀ ਖੇਤਰਾਂ ਦੇ ਵਿੱਚ ਔਰ ਨਾਲ ਲੱਗਦੇ ਕੁਛ ਭਾਗਾਂ ਦੇ ਵਿੱਚ ਇਸ ਵੇਲੇ ਮੀਂਹ ਜਾਰੀ ਨੇ। ਇਹਨਾਂ ਖੇਤਰਾਂ ਦੇ ਵਿੱਚ ਕਿਤੇ ਕਿਤੇ ਹਲਕੇ, ਕਿਤੇ ਕਿਤੇ ਟੁੱਟਵੇਂ ਛਰਾਟੇ, ਕਿਤੇ ਕਿਤੇ ਤੇਜ਼ ਹਵਾਵਾਂ ਦੇ ਨਾਲ ਤੇਜ਼ ਛਰਾਟੇ ਇਸ ਵੇਲੇ ਲੱਗ ਰਹੇ ਨੇ ਅਤੇ ਆਉਂਦੇ ਘੰਟਿਆਂ ਦੇ ਵਿੱਚ, ਯਾਨੀ ਕਿ ਅੱਜ ਸ਼ਾਮ ਤੋਂ ਜਾਂ ਕਰੀਏ ਕਿ ਅੱਜ ਰਾਤ ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ। ਜੇਕਰ ਆਪਾਂ ਕੱਲ੍ਹ ਦੀ ਗੱਲ ਕਰਦੇ ਹਾਂ ਜੀ, ਕੱਲ੍ਹ ਵੀ ਇਕੱਤੀ ਤਰੀਕ ਨੂੰ ਵੀ ਮੀਂਹ ਦੇ ਅਲਰਟ ਨੇ ਅਤੇ ਕੱਲ੍ਹ ਵੀ ਦੁਪਹਿਰ ਤੋਂ ਬਾਅਦ ਆਸਾਰ ਬਣਦੇ, ਬਹੁਤੇ ਆਸਾਰ ਤਾਂ ਦੁਪਹਿਰ ਤੋਂ ਬਾਅਦ ਬਣਦੇ ਜਾਪ ਰਹੇ ਨੇ ਕਿ ਬੱਦਲ ਬਣੇਗਾ ਅਤੇ ਕੱਲ੍ਹ ਵੀ ਮੀਂਹ ਝੱਖੜ ਦੇ ਆਸਾਰ ਹੋਣਗੇ। ਜੇਕਰ ਪਹਿਲਾਂ ਬੱਦਲ ਬਣ ਜਾਂਦਾ, ਜਿਵੇਂ ਕਿ ਅੱਜ ਰਾਤ ਨੂੰ ਹੀ ਬੱਦਲ ਬਣ ਗਿਆ ਸੀ, ਪਹੁੰਚ ਕਰ ਗਿਆ ਸੀ ਪੰਜਾਬ ਵੱਲ ਨੂੰ, ਅਤੇ ਫਿਰ ਪੰਜਾਬ ਦੇ ਵਿੱਚ ਜਿਵੇਂ ਅੱਜ ਮੀਂਹ ਦਰਜ ਹੋ ਰਹੇ ਨੇ ਸਵੇਰ ਤੋਂ, ਇੱਦਾਂ ਫਿਰ ਕੱਲ੍ਹ ਦੇ ਵੀ ਜਿਹੜੇ ਆ ਆਸਾਰ ਹੋਣਗੇ, ਕੱਲ੍ਹ ਵੀ ਮੀਂਹ ਜਿਹੜੇ ਆ ਇਸ ਵੇਲੇ ਦਰਜ ਹੁੰਦੇ ਰਹਿਣਗੇ। ਪਿੱਛੇ ਜਿਹੇ ਸਿਸਟਮ ਦੇ, ਕਿਉਂਕਿ ਸਿਸਟਮ ਦੀ ਮੌਜੂਦਗੀ ਰਾਜਸਥਾਨ ਦੇ ਵਿੱਚ ਸੀ ਅਤੇ ਹੀਟ ਕੱਲ੍ਹ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਲੱਗੀ ਹੈ, ਨਮੀ ਲਿਆ ਕੇ ਹਵਾਵਾਂ ਪੰਜਾਬ ਵੱਲ ਨੂੰ ਸਿੱਟ ਰਹੀਆਂ ਸੀ, ਇਸ ਕਰਕੇ ਹੁੰਮਸ ਨੇ ਬਹੁਤ ਜਾਨ ਕੱਢੀ ਹੋਈ ਸੀ। ਗਰਮੀ ਦਾ ਲੈਵਲ ਬਹੁਤ ਜ਼ਿਆਦਾ ਸੀ ਕੱਲ੍ਹ, ਹੁੰਮਸ ਦਾ ਲੈਵਲ ਵੀ ਬਹੁਤ ਜ਼ਿਆਦਾ ਸੀ, ਜਿਹਦੇ ਨਾਲ ਬਹੁਤ ਪਰੇਸ਼ਾਨੀ ਹੋ ਰਹੀ ਸੀ ਪੰਜਾਬ ਹਰਿਆਣਾ ਵਾਸੀਆਂ ਨੂੰ। ਅਤੇ ਅੱਜ ਰਾਹਤ ਮਿਲੀ ਹੈ ਹੁੰਮਸ ਤੋਂ ਵੀ, ਗਰਮੀ ਤੋਂ ਵੀ। ਟੈਂਪਰੇਚਰ ਵਾਲੇ ਪੱਖ ਤੋਂ ਦੇਖਦੇ ਹਾਂ ਤਾਂ ਟੈਂਪਰੇਚਰ ਫਿਰ ਤੋਂ ਇੱਕ ਵਾਰ ਚਾਲੀਆਂ ਨੂੰ ਪਾਰ ਕਰ ਚੁੱਕੇ ਸੀ। ਕੱਲ੍ਹ ਦੇ ਆਪਾਂ ਗੱਲ ਕਰਦੇ ਹਾਂ ਤਾਂ ਬਿਆਲੀ ਤਰਤਾਲੀ 'ਤੇ ਜਾ ਰਹੇ ਸੀ ਟੈਂਪਰੇਚਰ ਪੰਜਾਬ ਹਰਿਆਣਾ ਦੇ, ਜਿਹੜੇ ਕਿ ਅੱਜ ਡਾਊਨ ਪੈ ਜਾਣੇ ਆ। ਆਸਾਰ ਨੇ ਕਿ ਛੱਤੀ ਸੈਂਤੀ ਦੇ ਟੈਂਪਰੇਚਰ ਅੱਜ ਮੈਕਸੀਮਮ ਆ ਜਾਣਗੇ ਦਿਨਾਂ ਦੇ। ਇੱਕ ਨਜ਼ਰ ਤਾਜ਼ਾ ਰਿਪੋਰਟ 'ਤੇ ਲਾਵਾਂਗੇ ਜੋ ਜਾਰੀ ਕੀਤੀ ਹੈ ਜੀ ਅੱਜ ਮੌਸਮ ਵਿਭਾਗ ਨੇ। ਕੱਲ੍ਹ ਦੀ ਰਿਪੋਰਟ ਹੈ ਜੀ ਇਹ, ਤੀਹ ਤਰੀਕ, ਯਾਨੀ ਕਿ ਅੱਜ ਦੇ ਲਈ ਔਰੇਂਜ ਅਲਰਟ ਜਾਰੀ ਕੀਤੇ ਹੋਏ ਨੇ, ਗਰਜ ਲਿਸ਼ਕ ਦੇ ਨਾਲ ਮੀਂਹ, ਕੁਝ ਭਾਗਾਂ ਦੇ ਵਿੱਚ ਗੜੇਮਾਰ। ਉਸ ਤੋਂ ਬਾਅਦ ਇੱਕ, ਦੋ, ਤਿੰਨ, ਚਾਰ, ਪੰਜ ਤਰੀਕ ਤੱਕ ਜਿਹੜੇ ਨੇ ਯੈਲੋ ਅਲਰਟ ਜਾਰੀ ਨੇ, ਕਿਉਂਕਿ ਪ੍ਰੀ ਮੌਨਸੂਨ ਦਾ ਸੀਜ਼ਨ ਹੈ। ਮੌਨਸੂਨ ਤੋਂ ਪਹਿਲਾਂ ਦੀਆਂ ਜਿਹੜੀਆਂ ਵਰਖਾ ਹੁੰਦੀਆਂ ਨੇ, ਯਾਨੀ ਕਿ ਜਿਹੜੇ ਮੀਂਹ ਹੁੰਦੇ ਨੇ, ਉਹ ਕਿਤੇ ਨਾ ਕਿਤੇ ਕਰਵਟ ਮੌਸਮ ਲੈਂਦਾ ਰਹੇਗਾ ਅਤੇ ਟੁੱਟਵੇਂ ਤੌਰ 'ਤੇ ਛਰਾਟੇ ਜਿਹੜੇ ਆ ਲੱਗਦੇ ਰਹਿਣਗੇ। ਇਸ ਲਈ ਆਉਂਦੇ ਦਿਨਾਂ ਦੇ ਵਿੱਚ ਵੀ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ ਜੀ। ਜਿੱਥੇ ਜਿੱਥੇ ਮੀਂਹ ਇਸ ਵੇਲੇ ਦਰਜ ਹੋ ਰਹੇ ਨੇ ਪੰਜਾਬ ਦੇ ਵਿੱਚ, ਅਤੇ ਜਿਹੜੇ ਸਾਡੇ ਸਰੋਤੇ ਨੇ ਮਾਣਯੋਗ, ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣ ਕਿੰਨੇ ਕੁ ਮੀਂਹ ਤੁਹਾਡੇ ਲੱਗ ਚੁੱਕੇ ਨੇ। ਧੰਨਵਾਦ।